ਢਾਈ ਕੁ ਵਜੇ ਜਿਹੜਾ ਇੱਥੇ ਇਹਨਾਂ ਨੂੰ ਆਵਾਜ਼ਾਂ ਆਈਆਂ ਬਾਹਰੋਂ ਛਾਂ ਛਾਂ ਦੀਆਂ। ਉਹ ਇਹਨਾਂ ਨੇ ਜਦੋਂ ਬਾਹਰ ਆ ਕੇ ਦੇਖਿਆ ਤਾਂ ਇਹਨਾਂ ਦੇ ਤਿੰਨ ਗੱਡੀਆਂ ਇੱਥੇ ਜਿਹੜੀਆਂ ਲੱਗੀ, ਸਾਰੀ ਅੱਗ ਲੱਗੀ ਹੋਈ ਸੀ, ਸਾਰਾ ਭਾਂਬੜ ਮਚਿਆ ਹੋਇਆ ਸੀਗਾ। ਉਸ ਤੋਂ ਬਾਅਦ ਇੱਕਦਮ ਫਾਇਰ ਬ੍ਰਿਗੇਡ ਨੂੰ ਜਿਹੜਾ ਫੋਨ ਕੀਤਾ ਗਿਆ, ਉਹਨਾਂ ਨੇ ਮੌਕੇ 'ਤੇ ਆ ਕੇ ਜਿਹੜੀ ਅੱਗ ਬੁਝਾਈ ਹੈ ਅਤੇ ਪੁਲਿਸ ਵਾਲਿਆਂ ਨੂੰ ਵੀ ਉੱਥੇ ਕੰਟਰੋਲ ਰੂਮ 'ਤੇ ਫੋਨ ਕੀਤਾ ਗਿਆ। ਉਹਨਾਂ ਨੇ ਆ ਕੇ ਆਪਣੇ ਮੌਕਾ ਦੇਖਿਆ, ਵੀਡੀਓ ਵਗੈਰਾ ਬਣਾ ਬਣਾ ਕੇ ਲੈ ਗਏ ਆ। ਹੁਣ ਅਸੀਂ ਥਾਣੇ ਜਾ ਰਹੇ ਹਾਂ ਐਫ ਆਰ I ਦਰਜ ਕਰਾਉਣ ਕਰਾਉਣ ਇਨਕੁਆਇਰੀ ਉਹ ਕਰਨਗੇ ਕਿੱਦਾਂ ਅੱਗ ਲੱਗੀ ਹੈ, ਕੀ ਹੈ। ਇਹ ਸਾਨੂੰ ਸ਼ਰਾਰਤ ਲੱਗਦੀ ਹੈ, ਕਿਸੇ ਦੀ ਸ਼ਰਾਰਤ ਨਾਲ ਜਿਹੜੀਆਂ ਤਿੰਨ ਚਾਰ ਗੱਡੀਆਂ ਇਕੱਠੀਆਂ ਖੜ੍ਹੀਆਂ ਸੀ, ਤਿੰਨ ਚਾਰ ਹੀ ਗੱਡਾਂ ਨੂੰ ਗੱਡੀਆਂ ਨੂੰ ਜਿਹੜੀਆਂ ਅੱਗ ਇੰਨੀ ਅ, ਵੱਡੀ ਅ, ਲੱਗੀ ਹੈ ਇਹ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਲਾ ਅੰਜਲੀ। ਫਗਵਾੜਾ ਸ਼ਹਿਰ ਦੇ ਮਹੱਲਾ ਸੁਖਚੈਨ ਨਗਰ ਦੇ ਵਿਖੇ ਬੀਤੀ ਰਾਤ ਭੇਦਭਰੇ ਹਾਲਾਤਾਂ ਦੇ ਵਿੱਚ ਤਿੰਨ ਗੱਡੀਆਂ ਨੂੰ ਭਿਆਨਕ ਅੱਗ ਲੱਗਣ ਦੀ ਸੂਚਨਾ ਮਿਲੀ ਹੈ ਤੇ ਸੁਖਚੈਨ ਨਗਰ ਦੇ ਰਹਿਣ ਵਾਲੇ ਕੁਲਦੀਪ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਢਾਈ ਕੁ ਵਜੇ ਜਦੋਂ ਉਹ ਅਤੇ ਪਰਿਵਾਰ ਦੇ ਮੈਂਬਰ ਸੋ ਰਹੇ ਸਨ ਤਾਂ ਬਾਹਰੋਂ ਅਚਾਨਕ ਤੇਜ਼ ਸ਼ੋਰ ਸੁਣਾਈ ਦਿੱਤਾ ਤੇ ਜਦੋਂ ਉਹ ਬਾਹਰ ਨਿਕਲੇ ਤਾਂ ਘਰ ਦੇ ਬਾਹਰ ਖੜੀਆਂ ਤਿੰਨੋਂ ਗੱਡੀਆਂ ਨੂੰ ਜ਼ਬਰਦਸਤ ਅੱਗ ਲੱਗੀ ਹੋਈ ਸੀ। ਤੇ ਕੁਲਦੀਪ ਸਿੰਘ ਦੇ ਮੁਤਾਬਿਕ ਉਹਨਾਂ ਨੇ ਤੁਰੰਤ ਫਾਇਰ ਬ੍ਰਿਗੇਡ ਫਗਵਾੜਾ ਨੂੰ ਫੋਨ ਕੀਤਾ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀ ਟੀਮ ਨੇ ਕਾਫੀ ਮਿਹਨਤ ਨਾਲ ਤੇ ਇੱਕ ਫਾਇਰ ਟੈਂਡਰ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ, ਪਰੰਤੂ ਤਿੰਨੋਂ ਗੱਡੀਆਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ। ਤੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਅ, ਕਿਸੇ ਨੇ ਸੋਚ ਸਮਝ ਕੇ ਸ਼ਰਾਰਤਨ ਇਹ ਅੱਗ ਲਗਾਈ ਹੈ ਤੇ ਪੂਰੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਤੇ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਅਤੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈਂਦੇ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ ਹੋਰ ਇਸ ਮੌਕੇ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਪਰਿਵਾਰਿਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ, ਆਪਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਹੈ।
ਹਾਂਜੀ।
ਇਹ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਨੇ। ਇਹਨਾਂ ਦੇ ਦੱਸਣ ਮੁਤਾਬਕ ਜਿੱਦਾਂ ਸਵੇਰੇ ਢਾਈ ਕੁ ਵਜੇ ਜਿਹੜਾ ਇੱਥੇ ਇਹਨਾਂ ਨੂੰ ਆਵਾਜ਼ਾਂ ਆਈਆਂ ਬਾਹਰੋਂ ਛਾਂ ਛਾਂ ਦੀਆਂ, ਉਹ ਇਹਨਾਂ ਨੇ ਜਦੋਂ ਬਾਹਰ ਆ ਕੇ ਦੇਖਿਆ ਤਾਂ ਇਹਨਾਂ ਦੇ ਤਿੰਨ ਗੱਡੀਆਂ ਇੱਥੇ ਜਿਹੜੀਆਂ ਲੱਗੀ, ਸਾਰੀ ਅੱਗ ਲੱਗੀ ਹੋਈ ਸੀ, ਸਾਰਾ ਭਾਂਬੜ ਮਚਿਆ ਹੋਇਆ ਸੀਗਾ। ਉਸ ਤੋਂ ਬਾਅਦ ਇੱਕਦਮ ਫਾਇਰ ਬ੍ਰਿਗੇਡ ਨੂੰ ਜਿਹੜਾ ਫੋਨ ਕੀਤਾ ਗਿਆ, ਉਹਨਾਂ ਨੇ ਮੌਕੇ 'ਤੇ ਆ ਕੇ ਜਿਹੜੀ ਅੱਗ ਬੁਝਾਈ ਹੈ ਅਤੇ ਪੁਲਿਸ ਵਾਲਿਆਂ ਨੂੰ ਵੀ ਉੱਥੇ ਕੰਟਰੋਲ ਰੂਮ 'ਤੇ ਫੋਨ ਕੀਤਾ ਗਿਆ। ਉਹਨਾਂ ਨੇ ਆ ਕੇ ਆਪਣੇ ਮੌਕਾ ਦੇਖਿਆ, ਵੀਡੀਓ ਵਗੈਰਾ ਬਣਾ ਬਣਾ ਕੇ ਲੈ ਗਏ ਆ। ਹੁਣ ਅਸੀਂ ਥਾਣੇ ਜਾ ਰਹੇ ਹਾਂ ਐਫ ਆਰ I ਦਰਜ ਕਰਾਉਣ ਕਰਾਉਣ ਇਨਕੁਆਇਰੀ ਉਹ ਕਰਨਗੇ ਕਿੱਦਾਂ ਅੱਗ ਲੱਗੀ ਹੈ, ਕੀ ਹੈ। ਇਹ ਸਾਨੂੰ ਸ਼ਰਾਰਤ ਲੱਗਦੀ ਹੈ, ਕਿਸੇ ਦੀ ਸ਼ਰਾਰਤ ਨਾਲ ਜਿਹੜੀਆਂ ਤਿੰਨ ਚਾਰ ਗੱਡੀਆਂ ਇਕੱਠੀਆਂ ਖੜੀਆਂ ਸੀ, ਤਿੰਨ ਚਾਰ ਹੀ ਗੱਡਾਂ ਨੂੰ ਗੱਡੀਆਂ ਨੂੰ ਜਿਹੜੀਆਂ ਅੱਗ ਇੰਨੀ ਅ, ਵੱਡੀ ਅ, ਲੱਗੀ ਹੈ, ਇਹ ਸ਼ਰਾਰਤੀ ਲੱਗੀ ਹੈ।
ਜਿਹੜੀ ਫਾਇਰ ਬ੍ਰਿਗੇਡ ਮੌਕੇ 'ਤੇ ਆ ਗਏ ਸੀ ਜੀ?
ਹਾਂਜੀ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਇੱਕੋ ਗੱਡੀ ਆਈ ਵੱਡੀ ਜੀ ਫਾਇਰ ਬ੍ਰਿਗੇਡ ਦੀ, ਜਿਨ੍ਹਾਂ ਨੇ ਆ ਕੇ ਤੇਜ਼ੀ ਨਾਲ ਇਹ ਅੱਗ ਬੁਝਾਈ ਹੈ।
ਅਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ?
ਬਿਲਕੁਲ, ਅਸੀਂ ਪ੍ਰਸ਼ਾਸਨ ਨੂੰ ਉਸੇ ਟਾਈਮ ਹੀ ਅਸੀਂ ਮੌਕੇ 'ਤੇ ਕੰਟਰੋਲ ਰੂਮ 'ਤੇ ਫੋਨ ਕੀਤਾ ਤੇ ਇੱਥੇ ਮੁਲਾਜ਼ਮ ਜਿਹੜੇ ਪਹੁੰਚ ਗਏ ਸੀਗੇ, ਉਹਨਾਂ ਨੇ ਵੀਡੀਓ ਬਣਾ ਲਈਆਂ ਸਾਰੀਆਂ, ਦੇਖੀਆਂ। ਸਾਨੂੰ ਹੁਣ ਦਸ ਵਜੇ ਉਹਨਾਂ ਨੇ ਬੁਲਾਇਆ ਸੀ, ਹੁਣ ਅਸੀਂ ਉੱਥੇ ਜਾ ਰਹੇ ਥਾਣੇ ਉਹਨਾਂ ਕੋਲ ਸਾਰੀ ਰਿਪੋਰਟ ਦਰਜ ਕਰਵਾਉਣ ਵਾਸਤੇ।
ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਆਏ ਹੋਣ, ਚੈੱਕ ਕੀਤੇ ਹੋਣ?
ਅਜੇ ਅਜੇ ਕੋਈ ਨਹੀਂ ਅਸੀਂ ਦੇਖਿਆ ਜੀ ਸੀ ਸੀ ਟਾਈਮ, ਕਿਉਂਕਿ ਇੱਥੇ ਘਰ ਹੀ ਦੋ ਆ, ਹੋਰ ਕਿੱਥੇ ਲਾਂਘਾ ਹੀ ਕਿਸੇ ਦਾ ਹੈ ਨਹੀਂਗਾ। ਕੈਮਰੇ ਵੀ ਕਿਸੇ ਕਿਤੇ ਲੱਗੇ ਨਹੀਂ ਲੱਗੇ, ਇਹ ਸਾਨੂੰ ਅਜੇ ਪਤਾ ਨਹੀਂਗਾ। ਤੇ ਇਹ ਸਾਨੂੰ ਜਿਹੜੀ ਆਪਣੇ ਤੌਰ 'ਤੇ ਸਾਨੂੰ ਇਹ ਲੱਗਦਾ ਵੀ ਇਹ ਕਿਸੇ ਦੀ ਸ਼ਰਾਰਤ ਹੈਗੀ ਹੈ।
ਲਗਭਗ ਨੁਕਸਾਨ ਕਿੰਨਾ ਕੁ ਹੋ ਗਿਆ?
ਲਗਭਗ ਦੇਖੋ, ਇੱਕ ਤਾਂ ਗੱਡੀ ਜਿਹੜੀ ਹੁਣੇ ਅਸੀਂ ਨਵੀਂ ਵੱਡੇ ਭਾਈ ਨੇ ਇਹਨਾਂ ਨੇ ਦਸ ਮਹੀਨੇ ਹੋਏ ਸੀ ਐਨ ਜੀ ਗੱਡੀ ਹੈ ਜਿਹੜੀ ਟਾਟਾ ਦੀ, ਇਹ ਕਢਵਾਈ ਸੀ। ਅੱਠ ਕੁ ਲੱਖ ਦੀ ਤਾਂ ਗੱਡੀ ਇਹ ਹੀ ਹੈਗੀ ਹੈ। ਬਾਕੀ ਇਹਨਾਂ ਦੀ ਇੱਕ ਕਾਰ ਹੈ, ਇੱਕ ਉਹ ਆ। ਤਕਰੀਬਨ ਲਗਭਗ ਸਾਨੂੰ ਲੱਗਦਾ ਵੀ ਪੰਦਰਾਂ ਕੁ ਲੱਖ ਦਾ ਨੁਕਸਾਨ ਜਿਹੜਾ ਇਹਨਾਂ ਦਾ, ਤਾਂ ਤਿੰਨੇ ਗੱਡੀਆਂ ਮਿਲਾ ਕੇ ਜਿਹੜੀਆਂ ਜਿਹੜੀਆਂ ਸੜੀਆਂ, ਪੰਦਰਾਂ ਕੁ ਲੱਖ ਦਾ ਨੁਕਸਾਨ ਇਹਨਾਂ ਦਾ ਹੋ ਗਿਆ ਹੈ।
ਚਾਰੇ ਗੱਡੀਆਂ ਮਿਲਾ ਕੇ।
ਅ, ਮੇਰਾ ਨਾਮ ਕੁਲਦੀਪ ਸਿੰਘ, ਵਾਸੀ ਸੁਖਚੈਨ ਨਗਰ, ਗੁਰਦੁਆਰਿਆਂ ਦੀ ਬੈਕ ਸਾਈਡ ਤੇ।
ਕੁਲਦੀਪ, ਹਾਂਜੀ, ਕੀ ਮਾਮਲਾ ਕੀ ਸਰ ਜਿਹੜਾ ਅੱਜ?
ਮਾਮਲਾ ਸਾਨੂੰ ਪਤਾ ਨਹੀਂ, ਅਸੀਂ ਰਾਤ ਸੁੱਤੇ ਪਏ ਸੀਗੇ ਤੇ ਢਾਈ ਵਜੇ ਦੇ ਕਰੀਬ ਸਾਨੂੰ ਬਿਲਕੁਲ ਆਵਾਜ਼ਾਂ ਆਈਆਂ ਜਿੱਦਾਂ ਛਾਂ ਛਾਂ ਦੀਆਂ, ਤੇ ਅਸੀਂ ਸਮਝਿਆ ਸ਼ਾਇਦ ਮੌਸਮ ਖਰਾਬ ਕਰਕੇ ਕੋਈ ਹਨੇਰੀ ਤਾਂ ਨਹੀਂ ਆ ਗਈ। ਲੇਕਿਨ ਜਦੋਂ ਬਾਹਰ ਨਿਕਲੇ ਤੇ ਤਿੰਨੇ ਗੱਡੀਆਂ ਅੱਗ ਦੀ ਲਪੇਟ ਵਿੱਚ ਸੀਗੀਆਂ, ਭਾਂਬੜ ਮਚੇ ਹੋਏ ਸੀਗੇ। ਫਿਰ ਅਸੀਂ ਜਿੰਨਾ ਕਿ ਜਥਾ ਸ਼ਕਤ ਆਪਣਾ ਸਮਰਸੀਬਲ ਚਲਾ ਕੇ ਪਾਣੀ ਪਾਇਆ ਤੇ ਫਾਇਰ ਫਾਇਰ ਬ੍ਰਿਗੇਡ ਨੂੰ ਸੱਦਿਆ। ਉਹਨਾਂ ਨੇ ਆ ਕੇ ਅੱਗ ਬੁਝਾਈ ਹੈ ਫਾਇਰ ਬ੍ਰਿਗੇਡ ਵਾਲਿਆਂ ਨੇ। ਕਾਰਨ ਅਜੇ ਤੱਕ ਸਾਨੂੰ ਪਤਾ ਨਹੀਂ ਲੱਗ ਸਕਿਆ। ਉਹ ਹੁਣ ਆਪਾਂ ਐਫ ਆਈ ਆਰ ਦਰਜ ਕਰਾਉਣ ਜਾਣਾ ਉੱਥੇ, ਜੋ ਵੀ ਪੁਲਿਸ ਕਾਰਵਾਈ ਕਰੇਗੀ ਉਹ ਆਪਣਾ ਉਹ ਫਿਰ ਪਤਾ ਚੱਲ ਸਕੇਗਾ।
ਕੋਈ ਕੈਮਰਿਆਂ ਵਿੱਚ ਆਏ ਹੋਣ ਬੰਦੇ ਕੋਈ?
ਕੈਮਰੇ ਵਿੱਚ ਅਜੇ ਤੱਕ ਸਾਨੂੰ ਪਤਾ ਨਹੀਂ ਚੱਲ ਸਕਿਆ ਕੋਈ। ਆਲੇ ਦੁਆਲੇ ਦੇ ਕੈਮਰੇ ਅਸੀਂ ਖੰਗਾਲਨੇ ਅਜੇ। ਅਸੀਂ ਸਿਰਫ ਸਾਡੇ ਜਿਹੜਾ ਕੈਮਰਾ ਉਹਦੇ ਵਿੱਚ ਸਿਰਫ ਰੋਡ ਇਹੀ ਆਉਂਦੀ, ਅੱਧੀ ਰੋਡ ਆਉਂਦੀ ਹੈ, ਪਿਛਲੀ ਸਾਈਡ ਸਾਰੀ ਕਵਰ ਹੈ, ਕੰਧ ਹੈ, ਉੱਥੋਂ ਕੋਈ ਟੱਪ ਕੇ ਆ ਸਕਦਾ, ਗੱਡੀਆਂ ਦੇ ਓਹਲੇ ਕੋਈ ਮਤਲਬ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰ ਸਕਦਾ, ਉਹ ਅਸੀਂ ਅਜੇ ਖੰਗਾਲਨੇ ਆ।
ਅਤੇ ਕਿੰਨੇ ਕੁ ਵਜੇ ਪਤਾ ਲੱਗਾ ਸਰ ਆਪਾਂ ਨੂੰ?
ਇਹ ਅ, ਆਪਾਂ ਨੂੰ ਦੋ ਵੱਜ ਕੇ ਪੈਂਤੀ ਮਿੰਟ ਤੇ ਆਵਾਜ਼ਾਂ ਆਈਆਂ, ਬਲਾਸਟ ਜਿੱਦਾਂ ਹੋਇਆ, ਬਲਾਸਟ ਸ਼ੀਸ਼ੇ ਟੁੱਟੇ ਆ, ਇੱਦਾਂ ਦੀ ਆਵਾਜ਼ੀਆਂ ਆਵਾਜ਼ਾਂ ਆਈਆਂ।
ਹੂੰ।
ਫਿਰ ਮੈਂ ਬਾਹਰ ਨਿਕਲਿਆ ਤੇ ਤਿੰਨੇ ਗੱਡੀਆਂ ਅੱਗ ਦੀ ਲਪੇਟ ਵਿੱਚ ਸੀਗੀਆਂ।